ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਵੀ ਘਰੇਲੂ ਪਸ਼ੂਆਂ ਚੋਂ ਇਹ ਜਿਹੜੀ ਮੱਝ ਝੋਟੀ ਆ ਸੇਲ ਕਰ ਰਹੇ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਬਾਈ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਠੀਕ ਠਾਕ।
ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਨਾਮ ਬਲਵਿੰਦਰ ਸਿੰਘ ਧਾਲੀਵਾਲ।
ਠੀਕ ਆ, ਪਿੰਡ ਸ੍ਰੀ ਵਾਲਾ ਜੀ ਹਨਾ?
ਪਿੰਡ ਪਿੰਡ ਸ੍ਰੀ ਵਾਲਾ।
ਤੇ ਜ਼ਿਲ੍ਹਾ ਆਪਾਂ?
ਨਹੀਂ, ਬਠਿੰਡਾ ਜ਼ਿਲ੍ਹਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਨਾ।
ਤਹਿਸੀਲ ਫੂਲ।
ਤੇ ਨੇੜਲੇ ਪਿੰਡ ਜੀ ਆਪਾਂ ਨੂੰ?
ਭਗਤਾ ਭਾਈ।
ਠੀਕ ਆ, ਇਧਰੋਂ ਆਉਂਗੇ ਤਾਂ ਭਗਤਾ ਭਾਈ ਬਾਈ, ਇਧਰੋਂ ਆਉਂਗੇ ਤਾਂ ਬਾਜਾ ਖਾਨਾ ਵੀ ਨੇੜੇ ਆ ਹਨਾ।
ਬਾਜਾ।
ਮੋਬਾਈਲ ਨੰਬਰ ਬਾਈ ਆਪਾਂ ਹੀ ਦੱਸਦੇ ਹਾਂ ਬਾਈ ਦਾ। ਮੋਬਾਈਲ ਨੰਬਰ ਹੈਗਾ ਬਾਈ ਦਾ 6280690703। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਜ਼ਰੂਰ ਕਰ ਲਿਓ। ਬਾਈ ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ, ਆਪਣੇ ਘਰ ਦੀ ਹੋਈ ਆ?
ਹਾਂਜੀ, ਘਰ ਦੀ।
ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂੰਦੀ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਬਸ 2-3 ਦਿਨ ਹੀ ਲਊਗੀ ਹੁਣ ਤਾਂ।
ਠੀਕ ਆ, 2 ਤੋਂ 3 ਦਿਨ ਬਾਈ ਕਹਿੰਦੇ ਵੀ ਲੈ ਜੂਗੀ। ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ?
ਇਹਦੇ ਚ 16 ਲੀਟਰ ਕੱਢਿਆ ਜੀ। ਪਿਛਲੇ।
ਠੀਕ ਆ, 16 ਲੀਟਰ। ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਤੁਹਾਨੂੰ ਇਹ ਤੋਂ?
ਹਾਂ, ਪਿਛਲੀ ਵਾਰ। ਇਹ ਤਾਂ ਹੁਣ ਆਪਦੇ ਪਾਉਣ ਤੇ 18 ਵੀ ਹੋ ਸਕਦਾ, 20 ਕਰ ਸਕਦਾ।
ਠੀਕ ਹੈ, ਬਾਕੀ ਚਲੋ ਹਨਾ ਅਗਲੇ ਦੀ ਸੇਵਾ ਸੰਭਾਲ ਆ।
ਅਗਲੇ ਸੇਵਾ ਸੰਭਾਲ ਤੇ।
ਠੀਕ ਹੈ ਬਾਈ। ਬਾਈ ਕਹਿੰਦੇ ਬਾਈ 16 ਲੀਟਰ ਦਾ ਰਿਕਾਰਡ ਆ, ਬਾਕੀ ਚਲੋ ਅੱਗੇ ਸੇਵਾ ਸੰਭਾਲ ਆ ਗਈ। ਤੇ ਕਿਵੇਂ ਦਾ ਸੀ ਚੋਣ ਚਵਾ ਜੀ ਇਹਦਾ?
ਵਧੀਆ ਸਾਫ ਸਫਾਈ, ਚਾਰ ਚੁਫੇਰੋਂ ਥਣਾਂ ਹੀ ਸਾਫ ਹੈ।
ਠੀਕ ਹੈ ਜੀ।
ਹਾਂ, ਉਹ ਤਾਂ ਫਿਰ।
ਤੇ ਕਿੰਨਾ ਕੁ ਸਮਾਂ ਦੁੱਧ ਦਿੱਤਾ ਫਿਰ ਇਹਨੇ?
ਦੁੱਧ ਆਪਾਂ ਸੂਣੇ ਤੇ ਘਰੇ ਦਿੱਤਾ, 2 ਮਹੀਨੇ 3 ਪਹਿਲਾਂ ਛੱਡੀ ਹੈ।
ਠੀਕ ਹੈ ਜੀ। ਹੁਣ ਬਾਈ ਕਹਿੰਦੇ ਵੀ ਮੰਨ ਕੇ ਚੱਲੋ ਬਾਈ ਤਿਆਰੀਆਂ 'ਚ ਹੀ ਆ। ਤੇ ਥਣ ਆਪਾਂ ਤੁਹਾਨੂੰ ਇਹਦੇ ਚੈੱਕ ਕਰਵਾਇਆ ਨਾ, ਥਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ ਗਾ। ਬਾਕੀ ਨਿਖੜਵਾਂ ਥਣ ਹੈਗਾ ਬਾਈ, ਬਹੁਤ ਸੋਹਣਾ। ਤੇ ਹਵਾਨੇ ਦੀ ਜੇ ਫੀਟਿੰਗ ਦੀ ਗੱਲ ਕਰੀਏ, ਬਹੁਤ ਸੋਹਣਾ ਹਵਾਨਾ ਤਿਆਰ ਕਰਿਆ ਵਾ ਕਰਮ ਵਾਲੀ ਦਾ। ਬਾਕੀ 2 ਤੋਂ 3 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਦੀ ਜੱਜਮੈਂਟ ਲਾ ਲਿਓ, ਕਿਉਂਕਿ ਹੋਰ ਵੀ ਇਹਨੇ ਸੋਹਣਾ ਹਵਾਨਾ ਹਜੇ ਤਿਆਰ ਕਰਨਾ ਗਾ, ਕਿਉਂਕਿ ਪਸ਼ੂ ਸੂੰਦਾ ਸੂੰਦਾ ਵੀ ਕੋਈ ਨਾ ਕੁਛ ਤਿਆਰੀ ਕਰ ਲੈਂਦਾ ਗਾ। ਤੇ ਤੋਰ ਦਿਓ ਜੀ ਮਾੜੀ ਜਿਹੀ ਖੋਲ ਕੇ। ਬਾਕੀ ਜੇ ਕੱਦ ਕਾਠ ਦੀ ਬਈ ਗੱਲ ਕਰੀਏ, ਕੱਦ ਕਾਠ ਵੀ ਫੁੱਲ ਆ, ਪਲੀ ਸਮੀ ਚੰਗੀ ਆ। ਬਾਕੀ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਝੋਟੀ ਆ ਜਿਹੜੀ ਸੇਲ ਕਰ ਰਹੇ ਆ। ਤੋਰਾ ਤਾਰਾ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ। ਪਿੱਠ ਪੁੜੇ ਦੀ ਚੌੜਾਈ ਚੜੂਈ ਦੀ ਗੱਲ ਕਰੀਏ, ਵਧੀਆ ਚੌੜਾਈ ਆ, ਚੰਗਾ ਇਹਦਾ ਵਜਨ ਆ ਕਰਮ ਵਾਲੀ ਦਾ। ਤੇ ਜੇ ਲੇਵੇ ਦੀ ਗੱਲ ਕਰੀਏ, ਦੋਵਾਂ ਪਾਸਿਆਂ ਨੂੰ ਹਵਾਨਾ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ, ਵਧੀਆ ਹਵਾਨਾ ਕਰਮ ਵਾਲੀ ਦਾ ਤਿਆਰ ਕੀਤਾ।
ਡਰਦੀ ਆ।
ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ?
1,60,000 ਰੁਪਇਆ।
1,60,000 ਰੁਪਏ ਬਾਈ ਕਹਿੰਦੇ ਦਾ ਮੁੱਲ ਆ। ਹੋ ਜੂ ਮਾਣ ਤਾਣ ਆਏਗਾ ਇਹਦਾ?
ਹਾਂ, ਹੋ ਜੂ।
ਠੀਕ ਹੈ, ਬਾਈ ਕਹਿੰਦੇ ਬਾਈ 1,60,000 ਰੁਪਏ ਦਾ ਮੁੱਲ ਆ, ਬਾਕੀ ਆਏਗੇ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਕਰ ਦਿਆਂਗੇ। ਚੈੱਕ ਕਰ ਸਕਦੇ ਹੋ ਬਾਈ, ਥਣਾਂ ਥੁਣਾ ਦਾ ਜਿਹੜਾ ਸਾਈਜ਼ ਆ ਤੇ ਗੈਪ ਆ, ਬਹੁਤ ਚੰਗਾ ਥਣ ਲੱਗਿਆ ਵਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾ ਗਾ।
ਬਾਕੀ ਕਰਮ ਵਾਲੀ ਊਂ ਤਿਆਰੀਆਂ 'ਚ ਹੀ ਆ। ਲੈ ਇਧਰੋਂ ਵੀ ਚੈੱਕ ਕਰ ਸਕਦੇ ਹੋ। ਬਾਕੀ ਅਗਾੜੀ ਗੂੜੀ ਦੀ ਗੱਲ ਕਰੀਏ, ਫੁੱਲ ਚੰਗੀ ਆ, ਪਛਾੜੀ ਵੀ ਬਹੁਤ ਚੰਗੀ ਆ ਕਰਮ ਵਾਲੀ ਦੀ। ਸਿੰਗ ਤੇ ਫੇਸ ਵਗੈਰਾ ਵੀ ਬਹੁਤ ਪਿਆਰਾ ਆ ਗਿਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਵੀ ਝੋਟੀ ਪਸੰਦ ਆਵੇ, ਤਾਂ ਤੁਸੀਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।